ਪੰਜਾਬ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। Tapa Mandi ਦੇ 26 ਸਾਲਾ ਫੌਜੀ ਲਵਲੀ ਗਿੱਲ ਦੀ ਡਿਊਟੀ ਦੌਰਾਨ ਮੌਤ ਹੋ ਗਈ ਹੈ। ਗਰੀਬ ਪਰਿਵਾਰ ਨਾਲ ਸੰਬੰਧਿਤ ਲਵਲੀ ਗਿੱਲ, ਜੋ ਕਿ ਸਿੱਖ ਰੈਜੀਮੈਂਟ ਵਿੱਚ 2018 ਵਿੱਚ ਭਰਤੀ ਹੁੰਦੇ ਨੇ, ਆਸਾਮ ਦੇ ਗੁਹਾਟੀ ਵਿੱਚ ਡਿਊਟੀ ਸੀ, ਜੋ ਕਿ ਵੱਡਿਆ ਕਾਰਨ ਬਿਮਾਰੀ ਦੱਸਿਆ ਜਾ ਰਿਹਾ ਮੌਤ ਦਾ। ਵੱਡੀ ਤਾਦਾਦ ਵਿੱਚ ਸ਼ਹਿਰ ਵਾਸੀਆਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ। ਪਰਿਵਾਰ ਵਿੱਚ ਉਹਨਾਂ ਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਕਲੌਤਾ ਪੁੱਤ ਸੀ ਜੋ ਕਿ ਕਮਾਈ ਦਾ ਘਰ ਚਲਾਉਂਦਾ ਸੀ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੋਂ ਪਰਿਵਾਰ ਵੱਲੋਂ ਸਹੂਲਤ ਦੀ ਮੰਗ ਕੀਤੀ ਜਾ ਰਹੀ ਹੈ। Tapa Mandi ਦੇ ਇਹ ਜੋ ਫੌਜੀ ਹੈ, ਜੋ ਕਿ 26 ਸਾਲਾ ਲਵਲੀ ਗਿੱਲ, ਡਿਊਟੀ ਦੌਰਾਨ ਮੌਤ ਹੋਣ ਦੇ ਕਾਰਨ ਬਿਮਾਰੀ ਦੱਸਿਆ ਜਾ ਰਿਹਾ। 26 ਸਾਲ ਦੇ ਫੌਜੀ ਲਵਲੀ ਗਿੱਲ ਪੁੱਤਰ ਸਰਜੀਤ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਅਨੰਦਪੁਰ ਬਸਤੀ ਦੇ ਵਿੱਚ ਉਹਨਾਂ ਦਾ ਘਰ ਸੀ। 2018 ਵਿੱਚ 18 ਸਿੱਖ ਰੈਜੀਮੈਂਟ ਵਿੱਚ ਭਰਤੀ ਹੁੰਦੇ ਨੇ।
ਉਹ 2018 'ਚ ਭਰਤੀ ਹੋ ਗਿਆ ਸੀਗਾ ਜੀ, ਅਤੇ ਹੁਣ ਉਹਨੇ ਬਸ ਆਹ 4 ਕੁ ਮਹੀਨੇ ਪਹਿਲਾਂ ਗਿਆ ਸੀ ਅਤੇ ਹੁਣ ਉਹਨੇ ਛੁੱਟੀ ਲੈ ਕੇ ਆਉਣਾ ਸੀਗਾ ਜੀ, ਅਤੇ ਅਚਾਨਕ ਉਹਦੀ ਕੋਈ ਗੱਲਬਾਤ ਹੋ ਗਈ, ਉੱਧਰ ਹੀ ਡੈਥ ਹੋ ਗਈ ਅਤੇ ਅੱਜ ਉਹਦੀ ਡੈੱਡ ਬੋਡੀ ਉਹ 12 ਕੁ ਵਜੇ। ਉਹੀ ਬਸ ਉਹੀ ਇਕੱਲਾ ਚਲਾਉਂਦਾ ਹੁੰਦਾ ਸੀ ਘਰ ਨੂੰ ਜੀ। ਡੈਡੀ ਨੂੰ ਵੀ ਹਾਰਟ ਅਟੈਕ ਦੀ ਪ੍ਰੋਬਲਮ ਸੀਗੀ ਜੀ, ਅਤੇ ਫਿਰ ਉਹਦੇ ਕਰਕੇ ਇਕੱਲਾ ਉਹੀ ਘਰ ਦਾ ਕੰਮ ਚਲਾਉਂਦਾ ਹੁੰਦਾ ਸੀਗਾ ਜੀ, ਖਰਚਾ ਪਾਣੀ। ਅਤੇ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਤੂੰ ਵੀ ਵਧੀਆ ਪੜ੍ਹ, ਕਹਿੰਦਾ ਤੈਨੂੰ ਵੀ ਭਰਤੀ ਕਰਾ ਦਾਂਗੇ।
ਮ੍ਰਿਤਕ ਫੌਜੀ ਲਵਲੀ ਗਿੱਲ ਜੋ ਕਿ ਫੌਜ ਦੇ ਵਿੱਚ ਆਪਣੀ ਤਨਦੇਹੀ ਨਾਲ ਡਿਊਟੀ ਕਰਦਾ ਸੀਗਾ। ਪਰਿਵਾਰ ਵੱਲੋਂ ਜਿਹੜਾ ਕੇਂਦਰ ਸਰਕਾਰ ਅਤੇ ਸੈਂਟਰ ਸਰਕਾਰ ਤੋਂ ਜਿਹੜੀ ਆਪਾਂ ਗੱਲ ਕਰੀਏ ਵੀ ਸਹੂਲਤਾਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਪਰਿਵਾਰ ਦਾ ਇਕਲੌਤਾ ਹੀ ਪੁੱਤ ਸੀ, ਜੋ ਪਰਿਵਾਰ ਨੂੰ ਕਮਾਈ ਦਾ ਸਾਧਨ ਵੀ ਸੀ, ਪਰਿਵਾਰ ਚਲਾਉਂਦਾ ਸੀ ਆਪਦਾ। ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਜੂਦ ਰਹਿੰਦਾ ਹੈ। ਕਾਂਗਰਸ ਪਾਰਟੀ ਦੇ ਸਾਬਕਾ ਚੇਅਰਮੈਨ ਨੇ ਕਮੇਟੀ ਦੇ ਅਮਰਜੀਤ ਸਿੰਘ ਧਾਲੀਵਾਲ, ਉਹ ਉੱਥੇ ਜੋ ਕਿ ਹਾਜ਼ਰ ਹੁੰਦੇ ਨੇ ਪਰਿਵਾਰ ਦੇ ਵਿੱਚ। ਮੌਕੇ ਦੀ ਸਰਕਾਰ ਵੱਲੋਂ ਕੋਈ ਵੀ ਜਿਹੜਾ ਅਸੀਂ ਕਈ ਅਧਿਕਾਰੀ ਜਾਂ ਕੋਈ ਅਸੀਂ ਗੱਲ ਕਰੀਏ ਵੀ ਮੰਤਰੀ ਆਮ ਆਦਮੀ ਪਾਰਟੀ ਦੀ ਮੌਕੇ ਦੀ ਸਰਕਾਰ ਦਾ ਕੋਈ ਵੀ ਉੱਥੇ ਨਹੀਂ ਪਹੁੰਚਦਾ। ਤੇ ਅਮਰਜੀਤ ਸਿੰਘ ਨੇ ਜੋ ਸਾਬਕਾ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ, ਉਹ ਇੱਥੇ ਸੀਗੇ।
ਇਹਦੇ ਪਿਤਾ ਜੀ ਆ, ਮਾਤਾ ਜੀ ਵੀ ਆ, ਇੱਕ ਇਹਦਾ ਭਰਾ ਛੋਟਾ ਜੀ, ਭੈਣ ਵੀ ਛੋਟੀ ਹੈ ਜੀ।
ਕਦੋਂ ਵਾਪਸ, ਪਹਿਲਾਂ ਕਦੋਂ ਮਿਲ ਕੇ ਗਿਆ ਪਰਿਵਾਰ ਨੂੰ ਜੀ?
4 ਕੁ ਮਹੀਨੇ ਪਹਿਲਾਂ ਮਿਲ ਕੇ ਆਏ। ਹੁਣ ਵੀ ਛੁੱਟੀ ਆਉਣਾ ਸੀ ਇਹਨੇ, ਉਸ ਦੌਰਾਨ ਹੀ ਹਾਦਸਾ ਹੋ ਗਿਆ ਜੀ। ਬਹੁਤ ਵੱਡਾ ਦੁੱਖ ਆ ਡਿੱਗਿਆ ਪਰਿਵਾਰ 'ਤੇ।
ਕੀ ਕਹਿਣਾ ਚਾਹੁੰਦੇ ਸਰ, ਮੰਦਭਾਗੀ ਘਟਨਾ ਸਾਹਮਣੇ ਆਈ ਹੈ?
ਇਹ ਬੱਚਾ ਸ਼ੁਰੂ ਤੋਂ ਹੀ ਦਿਲਚਸਪੀ ਇਹਦੀ ਫੌਜ 'ਚ ਬਾਰੇ ਸੀਗੀ ਜੀ। ਪੜ੍ਹਾਈ 'ਚ ਹੁਸ਼ਿਆਰ ਸੀਗਾ, ਪੜ੍ਹਨ 'ਚ ਵੀ। ਪੜ੍ਹਾਈ ਪਲੱਸ 2 ਤੋਂ ਬਾਅਦ ਭਰਤੀ ਹੋ ਗਿਆ ਜੀ 2018 'ਚ ਇਹ। ਹੁਣ ਗੁਹਾਟੀ ਦੀ ਡਿਊਟੀ ਸੀਗੀ, ਅਚਾਨਕ ਕੋਈ ਹੋ ਗਿਆ ਸਦਮਾ ਜੀ। ਪਰਿਵਾਰ 'ਤੇ ਦੁੱਖ ਦੀ ਘੜੀ ਆ।
ਅਤੇ ਬੱਚੇ 'ਤੇ ਸਾਰਾ ਕੁਝ ਚੱਲਦਾ ਜੀ ਖਰਚਾ ਜੀ। ਉਹਦਾ ਫਾਦਰ ਮਿਹਨਤ ਮਜ਼ਦੂਰੀ ਕਰਦਾ, ਇੱਕ ਬੇਟਾ ਉਹਦਾ ਪੜ੍ਹ ਰਿਹਾ, ਬੱਚੀ ਉਹਨਾਂ ਦੀ ਮੈਰਿਡ ਆ ਜੀ, ਦੋ ਬੱਚੇ ਉਹਦੇ ਵੀ। ਅਤੇ ਅਸੀਂ ਮੰਗ ਕਰਦੇ ਹਾਂ ਵੀ ਜੋ ਵੀ ਸਰਕਾਰ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਮਿਲਦੀ ਹੈ ਸਹੂਲਤ, ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਅਗਲਾ ਜਿਹੜਾ ਬੁਢਾਪਾ ਉਹ ਵਧੀਆ ਕੁਝ ਲੰਘ ਸਕੇ ਜੀ। 2018 'ਚ ਜੀ, 18 ਸਿਖਲਾਈ, ਗੁਹਾਟੀ ਸੀਗਾ ਡਿਊਟੀ ਕਰਦਾ ਜੀ ਇਹ। ਲਵਲੀ ਗਿੱਲ ਦਾ ਨਾਮ ਜੀ।
ਇਹ ਕਦੋਂ ਅੰਤਿਮ ਸੰਸਕਾਰ ਕਦੋਂ ਕੀਤਾ ਜਾ ਰਿਹਾ ਉਹਨਾਂ ਦਾ ਜੀ?
ਅੱਜ ਹੋਣਾ ਤਕਰੀਬਨ 12-1 ਵਜੇ ਜੀ, ਆਈ ਜਾਂਦੀ ਹੈ ਡੈੱਡ ਬੋਡੀ ਉਹਦੀ।
ਤੇ ਜੇਕਰ ਅਸੀਂ ਗੱਲ ਕਰੀਏ ਵੀ ਸ਼ਹੀਦੀਆਂ ਨੇ ਜਿਹੜੀਆਂ ਦੇਣੀਆਂ, ਆਪਾਂ ਗੱਲ ਕਰਦੇ ਹਾਂ ਕਿ ਸੌਖੀਆਂ ਨਹੀਂ ਹੁੰਦੀਆਂ। ਜਿਵੇਂ ਕਿਹਾ ਜਾਂਦਾ, ਇੱਕ ਗਾਣਾ ਵੀ ਆ ਕਿ ਇਹ ਪੁੱਤਰ ਹੱਟਾਂ ਤੇ ਨਹੀਂ ਵਿਕਦੇ। ਉਹ ਜਿਵੇਂ ਪਰਿਵਾਰ ਜਿਹੜਾ ਇਸ ਟਾਈਮ ਜਿਸ ਕੰਡੀਸ਼ਨ ਵਿੱਚੋਂ ਲੰਘ ਰਿਹਾ ਹੋਊਗਾ, ਜਿਸ ਹਾਲਤਾਂ ਵਿੱਚੋਂ ਲੰਘ ਰਿਹਾ, ਉਹ ਪਰਿਵਾਰ ਹੀ ਜਾਣਦਾ ਹੈ। ਪਰਿਵਾਰ ਦੀ ਜਿਹੜੀ ਉਹਨਾਂ ਦੀ ਮਾਤਾ ਨੇ, ਮਾਤਾ ਦਾ ਇਸ ਟਾਈਮ ਬੁਰਾ ਹਾਲ ਹੈ ਰੋ ਰੋ ਕੇ। ਇਸ ਟਾਈਮ ਪਰਿਵਾਰ ਬਹੁਤ ਸਦਮੇ ਦੇ ਵਿੱਚ ਹੈ। ਸਰਕਾਰ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿ ਪਰਿਵਾਰ ਦਾ ਇਕਲੌਤਾ ਪੁੱਤ ਸੀ, ਕਮਾਈ ਕਰਦਾ ਸੀ, ਜਿਹੜਾ ਕਮਾ ਕੇ ਦਿੰਦਾ ਸੀਗਾ। ਇਸ ਟਾਈਮ ਜੇਕਰ ਗੱਲ ਕਰੀਏ, ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ ਪਰਿਵਾਰ ਦੇ ਕਿਸੇ ਵੀ ਮੈਂਬਰ ਨਾਲ ਦੁੱਖ ਸਾਂਝਾ ਕਰਨ ਲਈ ਮੌਕੇ ਦੀ ਸਰਕਾਰ ਵਿੱਚੋਂ ਕੋਈ ਵੀ ਐਮਐਲਏ, ਐਮਪੀ ਇਸ ਟਾਈਮ ਨਹੀਂ ਪਹੁੰਚਿਆ।